ਜਦੋਂ ਉਹਨਾਂ ਸਾਰਿਆਂ ਵਿੱਚੋਂ ਇੰਡੀਆ ਦੀ ਟੀਮ ਚੁਣ ਹੋਈ ਸੂਬਾ।
ਨੂੰ ਇੱਥੇ ਬੁਲਾਇਆ ਜਿੱਦਾਂ ਹੈ ਨਾ ਜੀ, ਜਿਹਨੇ ਸਾਡੀ ਸੁਣੀ ਹੈ ਜੀ। ਦੂਜਾ ਸਰ, ਇਹ ਅੱਜ ਤੋਂ ਨਹੀਂ, ਬੜੇ ਚਿਰ ਤੋਂ ਇੱਦਾਂ ਚੱਲਦਾ ਪਿਆ ਜਿੱਦਾਂ ਜੀ।
ਲਿਆ ਕਰਦੇ ਕੋਚ, ਇੱਕ ਰਾਮ ਕੋਚ ਅੰਮ੍ਰਿਤਸਰ ਦਾ, ਇੱਕ ਰਿਸ਼ੀ ਕੋਚ ਮੁਕਤਸਰ ਦਾ ਜੀ। ਉਹਨਾਂ ਨੂੰ ਕਬੱਡੀ ਬਾਰੇ ਕੁਝ ਨਹੀਂ ਪਤਾ, ਜਦ ਕਿ
ਮਾੜਾ ਹੀ ਹਾਲ ਹੈ, ਦੇਖਣਾ ਹੁਣ ਕਿਆ ਦੱਸਣਾ। ਅਦਰ ਸਟੇਟ ਹਰਿਆਣਾ ਦੇ ਲੈ ਜਾਂਦੇ ਆ। ਹੁਣ ਇਹ ਸੌਖੇ ਸ਼ਬਦਾਂ 'ਚ ਕਹੋ ਕਿ ਪੰਜਾਬ ਦੇ ਕਿਸੇ ਦਫ਼ਤਰ ਦੇ ਵਿੱਚ, ਉੱਥੇ ਤਾਂ ਚਲੋ ਹੋਇਆ ਬਈ ਹੈ ਬੰਟਾ ਧਾਰ ਹਰੇਕ।
ਉੱਨੀ ਫਰਵਰੀ ਤੋਂ ਉੜੀਸਾ ਦੇ ਕਟਕ 'ਚ ਸ਼ੁਰੂ ਹੋਈਆਂ ਨੈਸ਼ਨਲ ਗੇਮਸ ਦੇ ਲਈ ਪੰਜਾਬ ਦੀ ਕਬੱਡੀ ਟੀਮ 'ਚ ਕੁੱਲ ਬਾਰਾਂ ਵਿੱਚੋਂ ਪੰਜ ਖਿਡਾਰੀ ਦੂਜੇ ਸੂਬੇ ਹਰਿਆਣਾ ਦੇ ਪਾਉਣ ਦਾ ਮੁੱਦਾ ਗਰਮਾ ਗਿਆ ਹੈ। ਅੱਜ ਇਸ ਬੇਹੱਦ ਗੰਭੀਰ ਮਾਮਲੇ ਨੂੰ ਲੈ ਕੇ ਪੰਜਾਬ ਮੋਰਚਾ ਦੇ ਕਨਵੀਨਰ ਗੌਰਵ ਰਾਣਾ ਦੀ ਅਗਵਾਈ 'ਚ ਵੱਖ-ਵੱਖ ਕਬੱਡੀ ਖਿਡਾਰੀਆਂ ਨੇ ਸੂਬਾ ਸਰਕਾਰ ਖਿਲਾਫ ਰੋਸ ਜ਼ਾਹਿਰ ਕਰਦਿਆਂ ਮਾਮਲੇ ਨੂੰ ਅਦਾਲਤ 'ਚ ਲਿਜਾਉਣ ਦਾ ਦਾਅਵਾ ਕੀਤਾ ਹੈ। ਗੌਰਵ ਰਾਣਾ ਨੇ ਕਿਹਾ ਕਿ ਸਾਨੂੰ ਤਾਂ ਇਹ ਸਮਝ ਨਹੀਂ ਆ ਰਿਹਾ ਕਿ ਇਹ ਟੀਮ ਪੰਜਾਬ ਦੀ ਚੁਣੀ ਗਈ ਹੈ ਜਾਂ ਹਰਿਆਣਾ ਟੂਰ ਦੀ ਹੈ। ਪੰਜਾਬ ਦੇ ਖਿਡਾਰੀਆਂ ਦੇ ਨਾਲ ਬੀਤੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੇ ਘਾਣ ਕੀਤੇ ਜਾ ਰਹੇ ਨੇ, ਪਰ ਲੋਕਾਂ ਦੀ ਸਰਕਾਰ ਹੋਣ ਦਾ ਦਾਅਵਾ ਕਰਨ ਵਾਲੀ ਆਮ ਆਦਮੀ ਪਾਰਟੀ ਨੇ ਵੀ ਨੌਜਵਾਨਾਂ ਦੀ ਉਮੀਦਾਂ ਤੇ ਪਾਣੀ ਫੇਰ ਦਿੱਤਾ ਹੈ। ਇੰਨਾ ਹੀ ਨਹੀਂ, ਪੰਜਾਬ ਦੀ ਓਪਨ ਗਰਲਜ਼ ਕਬੱਡੀ ਟੀਮ ਵਿੱਚ ਵੀ ਅੱਠ ਖਿਡਾਰਨਾਂ ਪੰਜਾਬ ਦੀਆਂ ਪਾਈਆਂ ਨੇ, ਜਦਕਿ ਚਾਰ ਖਿਡਾਰੀ ਕ੍ਰਮਵਾਰ ਹਿਮਾਚਲ ਅਤੇ ਹਰਿਆਣਾ ਦੇ ਪਾਏ ਗਏ ਨੇ, ਜੋ ਕਿ ਪੰਜਾਬ ਅਤੇ ਪੰਜਾਬੀਅਤ ਨਾਲ ਧੱਕਾ ਹੈ। ਉਹਨਾਂ ਕਿਹਾ ਕਿ ਦੇਸ਼ ਦੇ ਵੱਖ-ਵੱਖ ਸੱਤ ਸੂਬਿਆਂ ਨੇ ਆਪਣੇ ਲੋਕਾਂ ਨੂੰ ਸਰਕਾਰੀ ਨੌਕਰੀਆਂ ਤੇ ਜ਼ਮੀਨਾਂ ਖਰੀਦਣ ਦੇ ਅਧਿਕਾਰ ਤੱਕ ਸੁਰੱਖਿਅਤ ਕਰ ਰੱਖੇ ਨੇ, ਪਰ ਪੰਜਾਬ ਨੂੰ ਸਿਆਸਤਦਾਨਾਂ ਨੇ ਸ਼ਾਮਲਾਟ ਬਣਾ ਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਦੂਜੇ ਸੂਬੇ ਦੇ ਖਿਡਾਰੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਕਬੱਡੀ ਟੀਮ 'ਚ ਪਾਏ ਗਏ ਨੇ, ਇਹ ਬਹੁਤ ਹੀ ਵੱਡਾ ਜਾਂਚ ਦਾ ਵਿਸ਼ਾ ਹੈ। ਉਧਰ ਇਸ ਮਾਮਲੇ ਨੂੰ ਲੈ ਕੇ ਕਬੱਡੀ ਖਿਡਾਰੀਆਂ ਨੇ ਕਿਹਾ ਕਿ ਸਾਡੇ ਨਾਲ ਵੱਡੇ ਪੱਧਰ ਤੇ ਧੱਕੇਸ਼ਾਹੀ ਹੋਈ ਹੈ। ਸਾਨੂੰ ਟਰਾਇਲਾਂ ਦੇ ਨਾਂ ਤੇ ਖਾਨਾ ਪੂਰਤੀ ਕਰਕੇ ਹਨੇਰੇ 'ਚ ਰੱਖ ਕੇ ਟੀਮ ਤੋਂ ਬਾਹਰ ਕੀਤਾ ਗਿਆ, ਜਦਕਿ ਬਾਹਰੀ ਰਾਜਾਂ ਦੇ ਖਿਡਾਰੀਆਂ ਨੂੰ ਕਾਗਜ਼ਾਂ ਦਾ ਢਿੱਡ ਭਰ ਕੇ ਗਲਤ ਤਰੀਕੇ ਦੇ ਨਾਲ ਪੰਜਾਬ ਦੀ ਟੀਮ 'ਚ ਪਾਇਆ ਗਿਆ। ਉਹਨਾਂ ਕਿਹਾ ਕਿ ਸਾਨੂੰ ਚੁੱਪ ਰਹਿਣ ਦੇ ਲਈ ਦਬਾਅ ਪਾਇਆ ਜਾ ਰਿਹਾ ਹੈ, ਪਰ ਅਸੀਂ ਹੁਣ ਇਹ ਗੋਰਖ ਧੰਦਾ ਬਾਹਰ ਲਿਆ ਕੇ ਛੱਡਾਂਗੇ। ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਨੂੰ ਅਸੀਂ ਮਾਂ ਖੇਡ ਕਬੱਡੀ ਆਖਦੇ ਆ, ਪੰਜਾਬ ਦੀ ਸ਼ਾਨ ਹੈ, ਪਿੰਡਾਂ ਦੀ ਜਿੱਦਾਂ ਕਹਿ ਲਈਏ ਰੌਣਕ ਹੁੰਦੀ ਸੀਗੀ, ਉਹਦੇ ਨਾਲ ਇੱਕ ਵੱਡੇ ਪੱਧਰ ਤੇ ਵੱਡੀ ਤਰਾਸਦੀ ਸਾਹਮਣੇ ਆਈ ਹੈ। ਸਰਕਾਰਾਂ ਉੱਤੇ ਲਾਹਨਤ ਹੈ ਕਿ ਨੈਸ਼ਨਲ ਓਪਨ ਗੇਮਸ ਕਬੱਡੀ ਦੇ ਲਈ ਜਿਹੜੀ ਚੋਣ ਹੋਈ ਹੈ, ਉਸ ਤੋਂ ਪਹਿਲਾਂ ਪੰਜਾਬ ਦੇ ਲਈ ਇੱਕ ਪੰਜਾਬ ਦੀ ਟੀਮ ਚੁਣੀ ਜਾਂਦੀ ਹੈ ਕਬੱਡੀ ਦੀ। ਉਹਦੇ ਵਿੱਚ ਬਾਰਾਂ ਕੁੱਲ ਖਿਡਾਰੀ ਜਿਹੜੇ ਆ ਹਿੱਸਾ ਲੈਂਦੇ ਆ, ਬਾਰਾਂ ਵਿੱਚੋਂ ਸੱਤ ਪੰਜਾਬੀ ਆ ਤੇ ਪੰਜ ਬਾਹਰੀ ਰਾਜ ਦੇ ਪਾਏ ਹੋਏ ਆ, ਹਰਿਆਣਾ ਦੇ। ਆਹ ਚੀਜ਼ਾਂ ਮੇਰੇ ਕੋਲ ਅੰਕੜੇ ਸਾਰੇ ਪਏ ਆ, ਤਸਵੀਰਾਂ ਤੱਕ ਵੀ ਪਈਆਂ ਐ। ਇੱਥੇ ਹੀ ਗੱਲ ਖਤਮ ਨਹੀਂ ਹੋਈ। ਜਦੋਂ ਲੇਡੀਜ਼ ਦੀ ਟੀਮ ਬਣਦੀ ਹੈ ਕਬੱਡੀ ਦੀ, ਗਰਲਸ ਦੀ ਓਪਨ ਦੀ, ਤਾਂ ਉਹਦੇ ਵਿੱਚ ਵੀ ਇਹੀ ਚੀਜ਼ ਰਿਪੀਟ ਕੀਤੀ ਜਾਂਦੀ ਹੈ। ਬਾਰਾਂ ਵਿੱਚੋਂ ਅੱਠ ਧੀਆਂ ਪੰਜਾਬ ਦੀਆਂ ਹੈ, ਚਾਰ ਹੋਰ ਰਾਜਾਂ ਦੀਆਂ। ਯਾਰ ਇਹ ਕਬੱਡੀ ਪੰਜਾਬ ਦੀ ਟੀਮ ਚੁਣੀ ਹੈ ਜਾਂ ਕਿਸੇ ਹੋਰ ਸੂਬੇ ਦੀ ਚੁਣੀ ਹੈ? ਸਭ ਤੋਂ ਬੜਾ ਇਹ ਸਵਾਲ ਹੈ। ਫਿਰ ਇਹ ਹੋਇਆ ਕਿੱਦਾਂ ਸੰਭਵ?
ਜਿਹੜੀ ਚੀਜ਼ ਇਹ ਪੰਜਾਬ ਲਈ ਬਣੀ ਹੈ, ਉਹਨੂੰ ਤੁਸੀਂ ਦੂਜੇ ਸੂਬੇ ਦੇ ਲੋਕਾਂ ਨੂੰ ਕਿੱਦਾਂ ਐਂਟਰ ਕਰ ਰਹੇ ਹੈ? ਇੱਕ ਵੱਡਾ ਧੋਖਾ ਹੈ, ਕਿਉਂਕਿ ਜਦੋਂ ਇਹ ਪਾਰਟੀਸਪੇਟ ਕਰਦੇ ਆ, ਡੀਪੀ ਐਡ ਡੀਪੀ ਦੀਆਂ ਨੌਕਰੀਆਂ ਹੋ ਲਈਆਂ ਜਾਂ ਕਿਸੇ ਵੱਡੇ ਪੱਧਰ ਤੇ ਮੰਨ ਲਓ ਭਵਿੱਖ ਵਿੱਚ ਰੱਬ ਕਰੇ ਗੋਲਡ ਜਿੱਤ ਜਾਣ, ਤੇ ਜੇ ਗੋਲਡ ਜਿੱਤਦੇ ਆ ਤਾਂ ਨੌਕਰੀਆਂ ਵੀ ਮਿਲਣੀਆਂ ਹੁੰਦੀਆਂ। ਫਿਰ ਉਹ ਸੂਬੇ ਦਾ ਸਾਡੇ ਦਾ ਹੱਕ, ਪੰਜ ਬੰਦਿਆਂ ਦਾ ਜੈਂਟਸ ਵਿੱਚ, ਚਾਰ ਬੰਦਿਆਂ ਦਾ ਲੇਡੀਜ਼ ਦੇ ਵਿੱਚ, ਉਹ ਕੌਣ ਲਊਗਾ? ਬਾਹਰੀ ਲੋਕ। ਇਹਨੂੰ ਲੈ ਕੇ ਸਰਕਾਰ ਬਿਲਕੁਲ, sports minister, chief minister of Punjab ਆਪ ਖੁਦ ਹੈਗੇ ਨੇ, ਸਪੋਰਟਸ ਡਾਇਰੈਕਟਰ ਸਾਡੇ ਸੂਬੇ 'ਚ ਹੈ ਨਹੀਂ ਹੈ ਲੰਬੇ ਸਮੇਂ ਤੋਂ, ਸਾਡੇ ਪੰਜਾਬ ਯੂਨੀਵਰਸਿਟੀ ਦੇ ਵੀਸੀ ਹੈ ਨਹੀਂ, ਐਜੂਕੇਸ਼ਨ ਸੈਕਟਰੀ ਸੀਗੇ ਯਾਦਵ ਜੀ, ਉਹਨਾਂ ਨੇ ਪਤਾ ਲੱਗਿਆ ਇਹ ਵੀਸੀ ਦਾ ਕਾਰਜਕਾਰੀ ਭਾਰ ਸੰਭਾਲਿਆ ਹੋਇਆ ਸੀ, ਹੁਣ ਉਹ ਅੱਗੇ ਉਹਨਾਂ ਨੇ ਵੀ ਨਹੀਂ ਲਿਆ। ਕਹਿਣ ਦਾ ਮਤਲਬ ਕੁੱਲ ਮਿਲਾ ਕੇ ਜਿਹੜੀ ਲੜਕੀਆਂ ਦੀ ਟੀਮ ਚੁਣ ਹੋਈ ਸੀਗੀ ਪੰਜਾਬ ਦੀ, ਜਿਹ 'ਚ ਬਾਹਰੀ ਰਾਜਾਂ ਦੀਆਂ ਦੋ, ਮੈਂ ਇੱਕ ਤੁਹਾਨੂੰ ਕਨਕਲੂਜਨ ਕਰ ਦਵਾਂ ਮੇਨ ਗੱਲ, ਜਿਹ 'ਚ ਬਾਹਰੀ ਰਾਜਾਂ ਦੀਆਂ ਚਾਰ ਲੜਕੀਆਂ ਸੀਗੀਆਂ। ਹੁਣ ਉਹ 'ਚ ਕਿਆ ਹੋਇਆ ਕਿ ਪੰਜਾਬ ਦੀ ਟੀਮ ਵਿੱਚੋਂ ਜਿਹੜੀ ਲੜਕੀ ਨੈਸ਼ਨਲ ਦੀ ਟੀਮ ਲਈ ਏਸ਼ੀਆ ਖੇਡਣ ਲਈ ਜਾਣੀ ਸੀਗੀ, ਉਹਦੇ ਵਿੱਚ ਵੀ ਹਿਮਾਚਲ ਦੀ ਇੱਕ ਲੜਕੀ ਸਿਲੈਕਟ ਹੋਈ। ਟੈਕਨੀਕਲੀ ਜੇ ਕੱਲ੍ਹ ਨੂੰ ਕੋਈ ਚੀਜ਼ ਪ੍ਰਾਪਤ ਹੁੰਦੀ ਹੈ, ਸਰਟੀਫਿਕੇਟ ਆਉਂਦਾ ਹੈ, ਤਾਂ ਨਾਮ ਪੰਜਾਬ ਦਾ ਰਹਿ ਗਿਆ, ਉਹ ਜਾਏਗੀ ਹਿਮਾਚਲ। ਸੋ ਕਿੱਥੇ ਇਹਨਾਂ ਸੂਬਿਆਂ ਨੇ, ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈ, ਬੱਚੇ ਚਲੋ ਸਾਰੇ ਸਾਰਿਆਂ ਦੇ ਸਾਂਝੇ ਹੁੰਦੇ ਆ, ਪਰ ਕਿੱਥੇ ਇਹ ਸਾਨੂੰ ਆਪਣੇ ਸੂਬੇ 'ਚ ਨਾ ਜ਼ਮੀਨ ਲੈਣ ਦਿੰਦੇ, ਐਂਟਰੀ ਤੇ ਸਾਨੂੰ ਟੋਲ ਦੇਣਾ ਪੈਂਦਾ ਤੇ ਉੱਥੇ ਨਾ ਹੀ ਨੌਕਰੀ ਦਿੰਦੇ, ਪਰ ਸਾਡੇ ਸਾਰੇ ਅਧਿਕਾਰ ਸਾਡੇ ਸੂਬੇ ਦੀਆਂ ਸਰਕਾਰਾਂ, ਸਾਡੇ ਸਿਸਟਮ ਐਡਮਿਨਿਸਟ੍ਰੇਸ਼ਨ ਇਹ ਦੂਜਿਆਂ ਸੂਬਿਆਂ ਨੂੰ ਲੁਟਾ ਰਹੇ ਹੈ। ਇਹ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇੱਕ ਵੱਡੀ ਕਰਪਸ਼ਨ ਹੈ ਜਾਂ ਇੱਕ ਵੱਡਾ ਸਕੈਮ ਹੈ। ਕਿਹੜੀ ਮਜਬੂਰੀ ਹੈ ਯਾਰ ਅਸੀਂ ਪੰਜਾਬ ਦੀ ਟੀਮ ਦੇ ਵਿੱਚ ਦੂਜੇ ਰਾਜਾਂ ਨੂੰ ਪਾ ਰਹੇ ਹਾਂ? ਇਹ ਸਾਡਾ ਸਭ ਤੋਂ ਬੜਾ ਸਵਾਲ ਹੈ। ਔਰ ਇਹ ਜੈਂਟਸ ਦੀ ਟੀਮ ਅੱਜ ਆ ਨੌਜਵਾਨ ਬੈਠੇ ਆ ਨਾਲ, ਦੱਸਦੇ ਆ ਵੀ ਅੱਗੇ ਹਾਰ ਗਏ। ਜੇ ਪੰਜ ਬੰਦੇ ਤੁਸੀਂ ਹਰਿਆਣਾ ਦੇ ਪਾਏ ਆ, ਇਹੀ ਸ਼ੋਅ ਕੀਤਾ ਜਾ ਰਿਹਾ ਇਹਨਾਂ ਨੌਜਵਾਨਾਂ ਨੂੰ ਜਾਂ ਹੋਰ ਲੋਕਾਂ ਨੂੰ ਕਿ ਅਸੀਂ ਇਸ ਵਾਰ ਗੋਲਡ ਲੈ ਕੇ ਆਣਾ। ਯਾਰ ਉਹ ਜੇ ਇੰਨੇ ਹੀ ਕਾਬਲ ਸੀਗੇ ਤਾਂ ਉਹਨਾਂ ਨੂੰ ਹਰਿਆਣਾ ਦੀ ਟੀਮ ਕਿਉਂ ਨਹੀਂ ਪਾਉਂਦੀ, ਪੰਜਾਬ ਵਾਲੇ ਕਿਉਂ ਪਾ ਰਹੇ ਆ? ਐਡੀ ਸਾਡੀ ਕਿਹੜੀ ਮਜਬੂਰੀ ਹੈ? ਚਰਚਾ ਪੰਜਾਬ 'ਚ ਇਸ ਵੇਲੇ ਇਹੀ ਛਿੜੀ ਹੁੰਦੀ ਹੈ ਜੀ ਵੀ ਹਰਿਆਣੇ ਦੇ ਮੂਲ ਨਿਵਾਸੀ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਬਣ ਸਕਦੇ ਨੇ। ਇਹ ਯਾਰ ਇਹ ਗੱਲਾਂ ਹੋਰ ਸਟੇਟਾਂ 'ਚ ਕਦੀ ਸੁਣੀਆਂ? ਤੇ ਹਿਮਾਚਲ ਦੇ ਵਿੱਚ ਪੰਜਾਬ ਦਾ ਬੰਦਾ ਐਮਐਲਏ ਜਾਂ ਮੰਤਰੀ ਬਣ ਜਾਊ, ਉੱਤਰਾਖੰਡ 'ਚ ਬਣ ਜੂ। ਇਹ ਸ਼ਾਮਲਾਟ ਬਣਾ ਕੇ ਰੱਖਤਾ ਮਾੜੀਆਂ ਸਰਕਾਰਾਂ ਨੇ, ਮਾੜੇ ਸਿਸਟਮ ਨੇ ਪੰਜਾਬ ਨੂੰ, ਔਰ ਕਿਸੇ ਇਸ ਪਾਸੇ ਕੋਈ ਧਿਆਨ ਨਹੀਂ ਹੈ। ਅਸੀਂ ਜਿੰਨੇ ਮਰਜ਼ੀ ਕਹੀ ਜਾਈਏ ਅਸੀਂ ਜ਼ਮੀਨੀ ਲੀਡਰ ਹੈ ਜੀ, ਅਸੀਂ ਮੂਲ ਨਾਲ ਜੁੜੇ ਹੋਏ ਆ ਜੀ, ਅਸੀਂ ਪੱਤਾ ਵੀ ਨਹੀਂ ਹਿੱਲੂਗਾ। ਹੁਣ ਨਵੇਂ ਨਵੇਂ ਆਰਡਰ ਆਏ ਜੀ, ਅਸੀਂ ਤਾਂ ਐਡਮਿਨਿਸਟ੍ਰੇਸ਼ਨ ਕੱਸਤਾ ਜੀ, ਹੁਣ ਹੁਣ ਤਾਂ ਇੱਕ ਇੰਚ ਨਹੀਂ ਹੋਊਗਾ। ਆਹ ਤੁਹਾਡੇ ਸਾਹਮਣੇ ਹੋ ਗਿਆ। ਔਰ ਇਹ ਮੈਚ ਸਵੇਰ ਨੂੰ ਹੋਣੇ, ਲੜਕੀਆਂ ਦੇ ਉੱਨੀ ਫਰਵਰੀ ਵੀਹ ਵਿੱਚ ਖਤਮ ਹੋ ਗਏ। ਐਟ the latest ਤੁਹਾਨੂੰ ਜਾਣਕਾਰੀ ਦੇ ਰਹੇ ਅਸੀਂ। ਇਹਦੀ ਜਾਂਚ ਹੋਣੀ ਚਾਹੀਦੀ ਹੈ ਵੀ ਕਿਹੜੇ ਬੰਦੇ ਆਪਣੇ ਬੱਚਿਆਂ ਨੂੰ ਪ੍ਰਮੋਟ ਕਰਕੇ ਅਗਲੀਆਂ ਟੀਮਾਂ ਵਿੱਚ ਲੈ ਕੇ ਜਾ ਰਹੇ ਨੇ। ਹੱਕ ਇਹਨਾਂ ਨੌਜਵਾਨਾਂ ਦਾ, ਸਾਰੇ ਮੁੰਡੇ ਦਾ ਸੰਨਿਆਸ ਲੈ ਰਹੇ ਨੇ। ਸੋ ਬਾਕੀ ਗੱਲ ਇਹ।
ਸਰ, ਨਾਮ ਮੇਰਾ ਗੌਰਵ ਪਰਾਸ਼ਰ ਹੈ ਜੀ, ਉੱਦਾਂ ਨਾਮ ਮੈਨੂੰ ਬਿਜਲੀ ਦੇ ਨਾਮ ਨਾਲ ਵੀ ਜਾਣਦੇ ਆ ਅਤੇ ਮੈਂ ਨੈਸ਼ਨਲ ਪੱਧਰ 'ਤੇ ਵੀ ਖੇਡਿਆ ਜਿੱਦਾਂ ਜੀ।
ਤੇ ਹੁਣ ਸਾਡੇ ਨਾਲ ਜਿੱਦਾਂ ਬਹੁਤ ਜ਼ਿਆਦਾ ਹੁਣ ਤਿੰਨ ਚਾਰ ਸਾਲ ਤੋਂ ਮੈਡਲ ਵੀ ਜਿੱਦਾਂ ਪਏ ਆਪਣੇ ਰੋਪੜ ਜ਼ਿਲ੍ਹੇ ਦਾ ਆਉਂਦਾ ਪਿਆ, ਤੇ ਨੈਸ਼ਨਲ ਕਬੱਡੀ ਆਪਣੇ ਸਿਰਫ ਰੋਪੜ ਜ਼ਿਲ੍ਹੇ 'ਚ ਰਹਿ ਗਈ ਵੀ, ਜਿੱਥੇ ਤੱਕ ਮੈਂ ਮੰਨਦਾ। ਜ਼ਿਲ੍ਹੇ ਹੋਰ ਵੀ ਖੇਡਣ ਆਉਂਦੇ ਪਏ, ਉਹ ਵੀ ਜ਼ਿਲ੍ਹੇ ਬਾਰਾਂ ਤੇਰਾਂ ਖੇਡ ਰਹੇ, ਉਹਨਾਂ 'ਚ ਟੀਮ ਠੀਕ ਠਾਕ ਹੀ ਆ ਸਾਰੀਆਂ ਟੀਮਾਂ। ਜਿੱਦਾਂ ਇਸ ਟਾਈਮ ਆਪਣੇ ਰੋਪੜ ਦੀ ਪੂਰੀ ਵਧੀਆ ਟੀਮ ਹੈ ਤੇ ਸਾਡੇ ਪਲੇਅਰ ਜਾਣੇ ਚਾਹੀਦੇ ਜੀ। ਤੇ ਪਹਿਲਾਂ ਤਾਂ ਇਹਨੀ ਗੇਮ ਵੀ ਸਾਰੇ ਜ਼ਿਲ੍ਹਿਆਂ 'ਚ ਖਤਮ ਹੋ ਚੁੱਕੀ ਹੈ ਤੇ ਸਾਡੇ ਜ਼ਿਲ੍ਹਾ ਇਸ ਟਾਈਮ ਵਧੀਆ, ਉਹ ਵੀ ਹੁਣ ਅਗਲੇ ਸਾਲ ਨੂੰ ਮੇਰੇ ਹਿਸਾਬ ਨਾਲ ਵਧੀਆ ਟੀਮ ਨਹੀਂ ਹੁੰਦੀ ਬਣਨਗੀ। ਤੇ ਵਿੱਚੋਂ ਮੈਂ ਵੀ ਨਹੀਂ ਖੇਡੂਗਾ, ਇਹ ਦੋ ਤਿੰਨ ਮੁੰਡੇ ਇਹ ਨਹੀਂ ਖੇਡੂਗੇ ਜਿਨ੍ਹਾਂ ਨਾਲ ਜਿੱਦਾਂ ਖੇਡੇ ਯਾਨੀ ਕਿ ਜਾ ਰਹੇ ਆ। ਤੇ ਦੂਜਾ ਬਹੁਤ ਧੱਕਾ ਹੈ ਜੀ ਸਾਰਿਆਂ ਨਾਲ, ਜਿੱਦਾਂ ਜਿੰਨੀ ਵੀ ਸਪੋਰਟਸ ਹੈ ਜੀ, ਇਹ ਕੁਛ ਯਾਨੀ ਕਿ ਹੈ ਨਹੀਂ ਹੁਣ ਤਾਂ ਮਜ਼ਾ ਜਿਹਾ ਉਹ ਰਿਹਾ ਨਹੀਂ ਗੇਮ ਦਾ।
ਹੋਇਆ ਕਿਆ?
ਗੇਮ ਦਾ ਪਹਿਲਾਂ ਤਾਂ ਇਹਨੀ ਟਰਾਇਲ ਟਰੂਲ ਸਾਨੂੰ ਦੇਣ ਨਹੀਂ ਦਿੱਤੇ ਜੀ, ਪਹਿਲਾਂ ਤਾਂ ਇਹਨੀ ਟਰਾਇਲਾਂ ਤੇ ਬੁਲਾਇਆ ਨਹੀਂ ਸਾਰੇ। ਘੱਟੋ ਆਪਣੇ ਜਿੰਨੇ ਵੀ ਟਰਾਇਲ ਹੁੰਦੇ ਸੌ ਮੁੰਡਾ ਡੇਢ ਸੌ ਮੁੰਡਾ ਪੁੱਜਦਾ, ਟਰਾਇਲਾਂ ਤੇ ਬਾਰਾਂ ਮੁੰਡੇ ਸੀ। ਤੇ ਅਸੀਂ ਕਿਹਾ ਵੀ ਸਾਡੇ ਜਿਹੜੇ ਹਰਿਆਣੇ ਦੇ ਮੁੰਡੇ ਤੁਸੀਂ ਪਾਉਣੇ ਆ, ਉਹਨਾਂ ਨਾਲ ਪਹਿਲਾਂ ਸਾਨੂੰ ਖਿਲਾਓ, ਫਿਰ ਫਿਰ ਦੇਖਦੇ ਆ ਵੀ ਉਹ ਪਾਣੀ 'ਚ ਉਹ ਉਹ ਵੀ ਪਲੇਅਰ ਸਾਡੇ ਵਰਗੇ ਹੀ ਆ ਜੀ, ਐਂ ਤਾਂ ਕੁਝ ਹੈ ਨਹੀਂ ਹੈ ਜੀ, ਹਨਾ। ਬਸ ਐਂ ਹੀ ਮੈਚ ਹੀ ਨਹੀਂ ਕੁਝ ਨਹੀਂ ਕਰਾਇਆ, ਬਸ ਇਹ ਨਹੀਂ ਸਿੱਧਾ ਗਿਆ ਜੀ ਵੀ ਉੜੀਸਾ ਹੀ ਪੁੱਜਣਗੇ ਇਹ।
ਕਰਾਇਆ ਨਹੀਂ ਮੈਚ ਇਹਨਾਂ ਨੇ?
ਉੱਥੇ ਹੀ ਦੱਸ ਦਿੱਤਾ ਗਿਆ ਬਾਕੀ ਪਲੇਅਰਾਂ ਨੂੰ ਵੀ ਪੰਜ ਛੇ ਪਲੇਅਰ ਅਸੀਂ ਬਾਹਰਲੇ ਆ ਜੀ, ਇੱਕ ਕੋਚ ਦਾ ਮੁੰਡਾ ਹੈ ਜੀ, ਉਹ ਵੀ ਜਮਾਂ ਹੀ ਸੋਲਾਂ ਸਤਾਰਾਂ ਸਾਲ ਦਾ ਮੁੰਡਾ ਹੈ ਜੀ, ਉਹ ਵੀ ਕੁਛ ਨਹੀਂ ਹੈ ਜਿੱਦਾਂ, ਉਹ ਵੀ ਬਸ ਐਂ ਹੀ, ਉਹ ਵੀ ਸਿਫਾਰਸ਼ੀ ਹੈ ਜੀ। ਇਹ ਵੀ ਪਲੇਅਰ ਹਰਿਆਣੇ ਦੇ ਆ ਜੀ, ਯਾਨੀ ਕਿ ਨਹੀਂ ਰੇਲਵੇ, ਸਾਊਥ ਰੇਲਵੇ ਦੇ ਪਲੇਅਰ ਹੈ। ਸਾਊਥ ਰੇਲਵੇ ਦੀ ਯਾਨੀ ਕਿ ਸਾਰੀ ਰੇਲਵੇ ਦੀ ਕਰੀਮ ਇਕੱਠੀ ਹੋ ਕੇ ਉਹਦੀ ਇੱਕ ਟੀਮ ਬਣਦੀ, ਦੋ ਮਹੀਨੇ ਕੈਂਪ ਲਾਉਂਦੇ ਉਹ। ਇਹ ਉਹਨਾਂ ਚੋਂ ਕੱਢਤੇ ਪਲੇਅਰ, ਇਨੀ ਪੰਜਾਬ ਵੱਲੋਂ ਐਨ ਓ ਸੀ ਲਿਆ, ਆਪਣੇ ਤਕੜੇ ਹੈਗੇ ਆ, ਯਾਨੀ ਕਿ ਪੈਸਾ ਪੂਸਾ ਹੈਗਾ ਏ, ਇੱਕ ਇੱਕ ਦੋ ਦੋ ਲੱਖ ਰੁਪਏ ਲਿਆ ਹੋਣਾ ਜੀ, ਪੰਜਾਬ ਵੱਲੋਂ ਵੜ ਗਏ ਜੀ। ਯਾਨੀ ਕਿ ਪੈਸੇ ਦੇਣ ਦਾ ਇਹਨਾਂ ਨੂੰ ਵੀ ਫਾਇਦਾ ਹੈ ਜੀ, ਜੇ ਕੱਲ੍ਹ ਨੂੰ ਟੀਮ ਬਣਦੀ ਹੈ ਜਾਂ ਕਿਤੇ ਇੱਕ ਗੇਮ ਹੁੰਦੀ ਉਹ 'ਚ ਫਿਰ ਅੱਗੇ ਜਾਉਂਗੇ ਜੀ ਇਹ, ਯਾਨੀ ਕਿ ਇਹ ਨਹੀਂ ਆਪਣੇ ਪੈਸੇ ਪੂਏ ਪੂਰੇ ਕਰ ਲੈਣੇ ਜੀ। ਪੰਜਾਬ ਦਾ ਐਂ ਜੀ ਵੀ ਨਾਂ ਬਦਨਾਮ ਹੈ ਜੀ, ਬਾਕੀ ਇਹ ਮੰਨਦੇ ਮੁੰਦੇ ਤਾਂ ਵੀ ਕੁਛ ਨਹੀਂ ਹੈ ਜੀ, ਜੇ ਆਪਾਂ ਥੋੜ੍ਹਾ ਜਿਹਾ ਤੁਸੀਂ ਹੋਈ ਆ ਸਰ ਜਿੱਦਾਂ।
ਜਸ਼ਨਪ੍ਰੀਤ ਸਿੰਘ ਹੈ, ਮੈਂ ਜੂਨੀਅਰ ਨੈਸ਼ਨਲ ਟੀਮ ਦਾ ਕੈਪਟਨ ਵੀ ਰਿਹਾ ਵਾ, ਪਿਛਲੇ ਤੋਂ ਪਿਛਲੇ ਸਾਲ ਹੋਈ ਤੀ। ਤੇ ਇਸ ਵਾਰ ਅਸੀਂ ਸੀਨੀਅਰ ਚ ਆ ਗਏ, ਜੂਨੀਅਰ ਚ ਮਤਲਬ ਉਮਰ ਲੰਘ ਗਈ ਸਾਡੀ, ਅਸੀਂ ਸੀਨੀਅਰ ਚ ਬਰਨਾਲੇ ਟ੍ਰਾਇਲ ਹੋਏ, ਸਟੇਟ ਹੋਈ ਤੀ ਅੱਠ ਤਰੀਕ ਨੂੰ, ਸੀਨੀਅਰ ਸਟੇਟ ਪੰਜਾਬ ਦੀ। ਉਹਦੇ ਚ ਅਸੀਂ ਲਗਾਤਾਰ ਇਸ ਵਾਰ ਫੇਰ ਤੀਜੀ ਵਾਰ ਗੋਲਡ ਲਿਆ। ਤੇ ਨੈਸ਼ਨਲ ਦੀ ਟੀਮ ਬਣਾਉਣ ਵਾਸਤੇ ਨਹੀਂ ਟ੍ਰਾਇਲ ਰੱਖੇ L P U, Lovely Professional University. ਉੱਥੇ ਘੱਟੋ ਘੱਟ ਟ੍ਰਾਇਲਾਂ 'ਚ ਅੱਗੇ ਨੈਸ਼ਨਲ ਦੇ ਟੀਮ 'ਚ ਦੀ ਚੋਣ ਵਾਸਤੇ ਘੱਟੋ ਘੱਟ ਸੌ ਡੇਢ ਸੌ ਬੰਦਾ ਪੁੱਜਦਾ ਤਾ ਮੁੰਡੇ।
ਤੇ ਇਹਨੀ ਗਿਣਵੇਂ ਚੁਣਵੇਂ ਨੂੰ ਫੋਨ ਕੀਤਾ, ਸਾਨੂੰ ਵੀ ਫੋਨ ਕੀਤਾ, ਬਿਜਲੀ ਭਾਈ ਨੂੰ ਤਾਂ ਫੋਨ ਹੀ ਨਹੀਂ ਆਇਆ। ਫਿਰ ਘੱਟੋ ਉੱਥੇ ਬਾਰਾਂ ਤੇਰਾਂ ਮੁੰਡੇ ਪੁੱਜੇ ਟਰਾਇਲ ਦੇਣ, ਉਹ ਵੀ ਪੰਜਾਬ ਦੀ ਟੀਮ ਦੀ ਚੋਣ ਵਾਸਤੇ। ਜਦ ਉੱਥੇ ਪੁੱਛਿਆ, ਉੱਥੇ ਕੋਚ ਇੱਕ ਰਾਮ ਕੋਚ ਤੇ ਰਿਸ਼ੀ ਕੋਚ ਟਰਾਇਲ ਲਿਆ ਕਰਦੇ ਤੇ ਰਾਮ ਕੋਚ ਅੰਮ੍ਰਿਤਸਰ ਦਾ ਹੈ, ਜਿਹੜਾ ਰਿਸ਼ੀ ਹੈ ਉਹ ਮੁਕਤਸਰ ਦਾ ਹੀ ਹੈ। ਤੇ ਉਹ ਟਰਾਇਲ ਲੱਗੇ ਲੈਣ ਉਸ ਟਾਈਮ ਰਾਮ ਕੋਚ ਦਾ ਮੁੰਡਾ ਵੀ ਤਾਂ ਉੱਥੇ, ਉਹਨੂੰ ਗਰਾਊਂਡ 'ਚ ਖੜਨਾ ਤੱਕ ਨਹੀਂ ਆਉਂਦਾ। ਉਹ ਸੋਲਾਂ ਸਾਲ ਦਾ, ਸੋਲਾਂ ਸਤਾਰਾਂ ਸਾਲ ਏਜ ਆ ਉਹਦੀ, ਉਹਨਾਂ ਅੱਜ ਤੱਕ ਜ਼ਿਲ੍ਹਾ ਖੇਲਿਆ ਵਾ ਨਾ ਸਟੇਟ, ਕੁਛ ਨਹੀਂ ਖੇਲਿਆ ਵਾ। ਜਦ ਕਿ ਅਸੀਂ ਨੈਸ਼ਨਲ ਪਲੇਅਰ, ਮੈਂ ਦੋ ਤਿੰਨ ਵਾਰ ਨੈਸ਼ਨਲ ਵੀ ਖੇਲਿਆ ਵਾ। ਫਿਰ ਉੱਥੇ ਉਹ ਤੇ ਹੀ ਪੁੱਛਿਆ ਸੀ ਵੀ ਟਰਾਇਲ ਦੇਣ ਕਾਹਦੇ ਨਹੀਂ ਆਏ, ਵੀ ਤੈਨੂੰ ਪਤਾ ਹੋਣਾ ਤੇਰਾ ਡੈਡੀ ਟਰਾਇਲ ਲਿਆ ਕਰਦਾ। ਤਾਂ ਉਹਨੇ ਬੋਲਿਆ ਕਿ ਪੰਜ ਪਲੇਅਰ ਹਰਿਆਣੇ ਦੇ ਟੀਮ 'ਚ ਸਿਲੈਕਟ ਕੀਤੇ ਵੇ ਤੇ ਉਹ ਉਹਨੇ ਟਰਾਇਲ ਦੇਣ ਕੋਈ ਨਹੀਂ ਆਣਾ, ਉਹ ਸਿੱਧਾ ਨੈਸ਼ਨਲ ਉੜੀਸਾ ਕਟਕ ਨੈਸ਼ਨਲ ਹੋਇਆ ਕਰਦੀ, ਉੱਥੇ ਹੀ ਆਣਗੇ ਉਹ। ਤੇ ਫਿਰ ਉੱਥੇ ਹੀ ਨਹੀਂ ਟਰਾਇਲ ਲਏ, ਟਰਾਇਲ ਵੀ ਮਤਲਬ ਕਾਹਦੇ ਫਾਰਮੈਲਿਟੀ ਉਹ ਕੀਤੀ ਨਹੀਂ, ਦੰਦ ਕੱਢੀ ਗਏ ਜਿਹੜੇ ਕੋਚ ਤੇ ਰਾਮ ਨਾਲੇ ਰਿਸ਼ੀ ਉੱਥੇ ਹੱਸਿਆ ਕਰਦੇ ਤੇ ਟਰਾਇਲ। ਸਾਨੂੰ ਤਾਂ ਉੱਥੇ ਹੀ ਸਾਰਾ ਸਮਝ ਲੱਗ ਗਿਆ ਵੀ ਇਹ ਟਰਾਇਲ ਹੀ ਫਾਰਮੈਲਿਟੀ ਕਰਿਆ ਕਰਦੇ। ਫਿਰ ਉੱਥੇ ਹੀ ਨਹੀਂ ਕਹਿਤਾ ਵੀ ਟਰਾਇਲ ਸਾਡੇ ਸਾਰਿਆਂ ਦੇ ਵਧੀਆ ਹੋ ਗਏ। ਉੱਥੇ ਮੁੰਡੇ ਹੀ ਜਾਂ ਚੌਦਾਂ ਪੁੱਜੇ, ਸਾਨੂੰ ਤਾਂ ਐਂ ਤਾਂ ਖੁਸ਼ੀ ਵੀ ਬਾਰਾਂ ਤਾਂ ਮੁੰਡੇ ਰੱਖਣੇ ਨਹੀਂ, ਦੋ ਨਿਕਲਣੇ ਵਿੱਚੋਂ, ਵੀ ਬਾਰਾਂ ਦੀ ਟੀਮ ਦੀ ਚੌਦਾਂ ਤਾਂ ਮੁੰਡੇ ਪੁੱਜੇ। ਉਹ ਤਾਂ ਗੱਲ ਸਾਨੂੰ ਬਾਅਦ ਚ ਪਤਾ ਲੱਗੀ ਕਿ ਜਿਹੜੇ ਪੰਜ ਮੁੰਡੇ ਉਹ ਹਰਿਆਣੇ ਦੇ ਆ, ਉਹ ਨਹੀਂ ਸਿੱਧਾ ਉੱਥੇ ਪੁੱਜਣਾ। ਉਹਨਾਂ 'ਚ ਇੱਕ ਦੋ ਮੁੰਡੇ ਰੇਲਵੇ 'ਚ ਵੀ ਆ, ਉਹ ਐਨ ਓ ਸੀ ਲੈ ਕੇ ਆ ਗਏ। ਤੇ ਉਹਨੀ ਮੈਨੂੰ ਨਹੀਂ ਪਤਾ ਵੀ ਪੈਸੇ ਪੂਸੇ ਦਿੱਤੇ ਹੋਣੇ ਇਹਨਾਂ ਨੂੰ, ਕਿਆ ਗੱਲ ਹੋਈ ਹੋਣੀ। ਜੇ ਤਾਂ ਉਹ ਇੰਨੇ ਤਕੜੇ ਹੀ ਹੁੰਦੇ, ਸਾਡੇ ਨਾਲ ਉਹਦੇ ਟਰਾਇਲ ਲੈਂਦੇ ਪੰਜਾਬ ਦੇ ਪਲੇਅਰਾਂ ਨਾਲ, ਅਸੀਂ ਵੀ ਦੇਖ ਲੈਂਦੇ ਵੀ ਸੱਤ ਕਿੰਨੇ ਕੁ ਤਕੜੇ ਆ ਉਹ, ਤਾਂ ਜਾਂਦੇ ਖੇਲਣ ਉਹ, ਸਾਨੂੰ ਕੋਈ ਡਾਊਟ ਨਹੀਂ ਦਾ ਫਿਰ। ਤੇ ਅਸੀਂ ਇਹ ਗੱਲ ਪੁੱਛਣੀ ਚਾਹੁੰਦੇ, ਜਿਹੜਾ ਰਾਮ ਕੋਚ ਦਾ ਮੁੰਡਾ ਏ ਉਹ ਨੈਸ਼ਨਲ ਨੂੰ ਕਿੱਦਾਂ ਚੱਲ ਗਿਆ? ਉਹਨੂੰ ਨਾ ਉਹਦੇ ਉਹਦੇ ਟਰਾਇਲ ਹੋਏ ਉੱਥੇ, ਉਹਨੇ ਦੋ ਰੇਡਾਂ ਮਾਰੀਆਂ, ਦੋਨਾਂ ਰੇਡਾਂ 'ਚ ਉਹਨੂੰ ਕੈਚ ਹੋ ਗਈ। ਸਾਨੂੰ ਤਾਂ ਐਂ ਤਾਂ ਵੀ ਉਹ ਬਾਹਰ ਉੱਦਾਂ ਲਿਆਇਆ ਹੋਣਾ ਉਹਨੂੰ ਕੋਚ ਵੀ ਟਰਾਇਲ ਦੇਣ ਵਾਸਤੇ, ਕਿ ਉਹਦੀ ਸਿਲੈਕਸ਼ਨ ਕਿੱਦਾਂ ਹੋਈ, ਅਸੀਂ ਇਹ ਸਵਾਲ ਹੀ ਤੇ ਪੁੱਛਣਾ ਚਾਹੁੰਦੇ। ਤੇ ਅੱਗੇ ਜਿਹੜੀ ਫੈਡਰੇਸ਼ਨ, ਪਹਿਲਾਂ ਫੈਡਰੇਸ਼ਨ ਤੀ, ਉਹ ਚੇਂਜ ਹੋ ਗਈ, ਹੁਣ ਫੈਡਰੇਸ਼ਨ ਆ ਗਈ ਤਜਿੰਦਰ ਸਿੰਘ ਮਿੱਡੂ ਖੇੜੇ ਕੋਲ, ਅਕਾਲੀਆਂ ਦੇ ਬੰਦੇ ਆ ਮਤਲਬ। ਫਿਰ ਉਹਨੀ ਜਿਹੜਾ ਰਿਸ਼ੀ ਕੋਚ ਆ ਉਹ ਤਜਿੰਦਰ ਸਿੰਘ ਮਿੱਡੂ ਖੇੜੇ ਦੇ ਪਿੰਡ ਦਾ ਹੀ ਹੈ। ਉਹ ਉਹਦੇ ਕੋਲ ਗਿਆ ਤੇ ਉਹਨੇ ਗੱਲ ਕੀਤੀ ਹੋਣੀ ਕਿ ਸਰ ਵੀ ਜਿਹੜੀ ਪੁਰਾਣੀ ਫੈਡਰੇਸ਼ਨ ਸੀ ਇਹਨਾਂ ਨੇ ਕੁਝ ਕੀਤਾ ਨਹੀਂ ਹੈ, ਕੋਈ ਮੈਡਲ ਨਹੀਂ ਆਇਆ, ਤੇ ਇਸ ਵਾਰ ਅਸੀਂ ਪੰਜ ਛੇ ਪਲੇਅਰ ਜੇ ਹਰਿਆਣੇ ਦੇ ਪਾ ਕੇ ਮੈਡਲ ਲਿਆਈਏ ਤਾਂ ਤੁਹਾਡੀ ਵਾਹ ਵਾਹ ਹੋ ਜਾਣੀ, ਨਾਲ ਸਾਡੀ ਵੀ ਹੋ ਜਾਣੀ। ਜੇ ਉਹ ਮੈਡਲ ਲਿਆਂਦੇ ਵੀ ਹੈ ਤਾਂ ਮੈਡਲ ਸਾਨੂੰ ਪੰਜਾਬ ਦੇ ਪਲੇਅਰਾਂ ਨੂੰ ਕੋਈ ਫਾਇਦਾ ਨਹੀਂ ਹੋਣਾ, ਉਹਦੇ ਮੈਡਲ ਤਾਂ ਹਰਿਆਣੇ ਹੀ ਚੱਲ ਜਾਣਾ। ਅੱਜ ਮੈਚ ਹੋਇਆ ਇੱਕ ਸਵੇਰੇ, ਅਸੀਂ ਦੇਖਿਆ ਉਹਦੇ 'ਚ ਪੰਜ ਦੇ ਪੰਜੇ ਪਲੇਅਰ ਉਹ ਹਰਿਆਣੇ ਦੇ ਖੇਲਿਆ ਕਰਦੇ ਪਲੇਇੰਗ ਸੈੱਟ 'ਚ। ਬਾਰਾਂ ਪਲੇਅਰ ਹੁੰਦੇ, ਉਹਦੇ 'ਚ ਸੱਤ ਪਲੇਇੰਗ ਖੇਲਦੇ, ਪੰਜ ਸਪੇਅਰ ਹੁੰਦੇ ਤੇ ਦੋ ਆਪਣੇ ਪੰਜਾਬ ਦੇ ਖੇਲਿਆ ਕਰਦੇ, ਜਦ ਕਿ ਉਹ ਪੂਰਾ ਮੌਕਾ ਹਰਿਆਣੇ ਵਾਲਿਆਂ ਨੂੰ ਹੀ ਦੇ ਰਹੇ। ਜੇ ਆਪਣੀ ਪੰਜਾਬ ਦੀ ਟੀਮ 'ਚ ਹੀ ਨਹੀਂ ਪੰਜ ਪਲੇਅਰ ਹਰਿਆਣੇ ਦੇ ਪਾਏ ਵੇ ਤਾਂ ਪੰਜਾਬ ਨਾਮ ਕਾਹਨੂੰ ਰੱਖਿਆ ਵਾ ਪੰਜਾਬ ਟੀਮ ਹਰਿਆਣਾ ਟੂ ਹਰਿਆਣਾ ਰੱਖ ਦੋ।
ਫਿਰ ਅਸੀਂ ਤਾਂ ਇਹੀ ਸਵਾਲ ਪੁੱਛਦੇ ਹਾਂ ਤੇ ਫੈਡਰੇਸ਼ਨ ਵਾਲਿਆਂ ਤੇ ਕਿ ਪਲੇਅਰ ਪੂਰੀ ਸਾਲ ਮਿਹਨਤ ਕਰਦਾ, ਹੁਣ ਸਾਨੂੰ ਸੱਤ ਅੱਠ ਸਾਲ ਹੋ ਗਏ ਖੇਡਦੇ ਨੂੰ, ਸਾਡੇ ਸਾਲ ਦਾ ਖਰਚਾ ਹੁੰਦਾ, ਪਲੇਅਰ ਆਪਣੀ ਡਾਈਟ ਖਾਂਦਾ, ਸਾਰਾ ਕੁਝ ਕਰਦਾ, ਇੰਜਰੀ ਆ ਜਾਂਦੀ, ਸਾਰੇ ਆਪਣੀ ਰਿਕਵਰੀ ਕਰਦਾ। ਜਿਹੜਾ ਸਾਡਾ ਖਰਚਾ ਘੱਟੋ ਘੱਟ ਸਾਲ 'ਚ ਪਲੇਅਰ, ਤੁਹਾਨੂੰ ਪਤਾ ਹੀ ਪਲੇਅਰ ਦੀ ਡਾਈਟ ਕਿੰਨੀ ਹੁੰਦੀ, ਘੱਟੋ ਘੱਟ ਦੋ ਤਿੰਨ ਲੱਖ ਦਾ ਤਾਂ ਪਲੇਅਰ ਖਾ ਲੈਂਦਾ ਆਰਾਮ ਨਾਲ। ਅਸੀਂ ਇਹ ਸਵਾਲ ਪੁੱਛਦੇ ਕਿ ਸਾਨੂੰ ਸਾਡਾ ਹੱਕ ਹੀ ਨਹੀਂ ਮਾਰਿਆ ਤੇ ਸਾਨੂੰ ਇਹਦਾ ਖਰਚਾ ਕੌਣ ਦਊਗਾ, ਨਾਲੇ ਜੇ ਕੋਈ ਪਲੇਅਰ ਦੀ ਇੰਜਰੀ ਹੁੰਦੀ ਹੈ ਉਹਦਾ ਕੌਣ ਜ਼ਿੰਮੇਵਾਰ ਹੋਊਗਾ। ਤੇ ਕਈ ਬਹੁਤ ਸਾਰੇ ਪਲੇਅਰ ਹੈ ਜੀ ਜਿਹੜੇ ਅੱਗੇ ਆਇਆ ਨਹੀਂ ਕਰਦੇ ਮੀਡੀਆ ਦੇ, ਉਹ ਡਰਦੇ ਕਾਰਨ ਇਸ ਕਰਕੇ ਨਹੀਂ ਆਇਆ ਕਰਦੇ ਕਿ ਨਹੀਂ ਫੈਡਰੇਸ਼ਨ ਵਾਲਿਆਂ ਨੇ ਸਾਨੂੰ ਅਗਲੇ ਸਾਲ ਬਲੈਕ ਲਿਸਟ ਕਰ ਦੇਣਾ। ਅਸੀਂ ਬੇਡਰ ਹੋ ਕੇ ਆਏ, ਸਾਨੂੰ ਇਹਦੀ ਕੋਈ ਪਰਵਾਹ ਨਹੀਂ ਹੈ ਜੀ। ਤਾਂ ਅਸੀਂ ਖੁੱਲ੍ਹ ਕੇ ਤੁਹਾਡੇ ਨਾਲ ਗੱਲ ਕਰ ਰਹੇ। ਜੇ ਉਰੇ ਪਲੇਅਰ ਘੱਟੋ ਘੱਟ ਇਕੱਠੇ, ਜੇ ਹੋ ਸਕਦਾ ਸਾਨੂੰ ਧਮਕੀਆਂ ਵੀ ਆ ਜਾਂਦੀਆਂ, ਫੋਨ ਕਰਾਉਣ ਕਿਸੇ ਤੇ। ਜੇ ਉਰੇ ਪਲੇਅਰ ਇਕੱਠੇ ਹੁੰਦੇ ਘੱਟੋ ਘੱਟ ਵੀਹ ਪੱਚੀ ਪਲੇਅਰ ਆਪਣੇ ਜ਼ਿਲ੍ਹੇ ਦੇ ਹੀ ਹੋ ਜਾਣੇ। ਆਪਣੇ ਪੰਜਾਬ ਦੇ ਵਿੱਚ ਕਬੱਡੀ ਸਿਰਫ ਰਹਿ ਗਈ ਰੋਪੜ ਜ਼ਿਲ੍ਹੇ ਦੇ ਵਿੱਚ। ਜੇ ਰੋਪੜ ਦੀਆਂ ਸਟੇਟ ਵਾਸਤੇ ਟੀਮਾਂ ਦੋ ਵੀ ਬਣਾਈਏ ਤਾਂ ਵੀ ਉਹਨੇ ਸਟੇਟ ਜਿੱਤ ਲੈਣੀ ਹੈ, ਇੰਨੀ ਵਧੀਆ ਟੀਮ ਹੈ। ਤੇ ਇਹ ਨਹੀਂ ਪਲੇਅਰ ਰੋਪੜ ਦੇ ਘੱਟੋ ਘੱਟ ਤਿੰਨ ਚਾਰ ਸਾਲ ਹੋ ਗਏ ਗੋਲਡ ਆਉਂਦੇ ਨੂੰ, ਨਹੀਂ ਪਲੇਅਰ ਸਿਰਫ ਦੋ ਲਏ, ਉਹ ਜਿਹੜੇ ਦੋ ਪਲੇਅਰ ਲਏ ਉਹ ਵੀ ਡਿਜ਼ਰਵ ਕਰਦੇ ਆ ਨੈਸ਼ਨਲ ਲਈ। ਜਦ ਕਿ ਸਾਡਾ ਕਹਿਣ ਦਾ ਮਤਲਬ ਇਹ ਹੈ ਕਿ ਘੱਟੋ ਘੱਟ ਪੰਜ ਛੇ ਪਲੇਅਰ ਸਾਡੇ ਰੋਪੜ ਦੇ ਡਿਜ਼ਰਵ ਕਰਦੇ। ਜਿਹੜੇ ਨਹੀਂ ਪੰਜਾਬ ਦੇ ਸੱਤ ਪਲੇਅਰ ਰੱਖੇ, ਉਹ ਵੀ ਜੇ ਸੱਤ ਪਲੇਅਰ ਰੱਖਣੇ ਨੇ ਉਹਦੀ ਤਾਂ ਸਿਲੈਕਸ਼ਨ ਕਰ ਲੈਂਦੇ ਵਧੀਆ, ਇਹ ਉਹਨੀ ਉਹਦੀ ਵੀ ਨਹੀਂ ਵਧੀਆ ਸਿਲੈਕਸ਼ਨ ਕੀਤੀ। ਤਿੰਨ ਚਾਰ ਮੁੰਡੇ ਉਹ 'ਚ ਡਿਜ਼ਰਵ ਹੈ, ਬਾਕੀ ਡਿਜ਼ਰਵ ਨਹੀਂ ਹੈ ਜੀ। ਤੇ ਅਸੀਂ ਇਹੀ ਮੰਗ ਰੱਖਦੇ ਕਿ ਸਰਕਾਰ ਤੇ ਕਿ ਸਾਡੇ ਨਾਲ ਇਹ ਜਿਹੜਾ ਧੱਕਾ ਹੋ ਰਿਹਾ, ਸਾਰੇ ਕਬੱਡੀ ਕੋਈ ਐਂ ਤਾਂ ਹੈ ਨਹੀਂ ਵੀ ਕੋਈ ਸ਼ਾਹੂਕਾਰ ਵਧੀਆ ਫੈਮਿਲੀ ਦਾ, ਕੋਈ ਲੰਬੜਦਾਰਾਂ ਦੇ ਮੁੰਡੇ ਖੇਡਦੇ, ਸਾਰੇ ਗਰੀਬ ਘਰਾਂ ਦੇ ਮੁੰਡੇ ਖੇਡਦੇ ਕਬੱਡੀ। ਤੇ ਸਾਡੇ ਘਰ ਦੇ ਵੀ ਹੁਣ ਬੋਲਿਆ ਕਰਦੇ ਛੱਡੋ ਕਬੱਡੀ, ਕਿਆ ਖੇਲਣੀ ਕਿਆ ਨਹੀਂ। ਅਸੀਂ ਜਿਹੜੇ ਸਰਟੀਫਿਕੇਟ ਆ ਸਰਟੀਫਿਕੇਟ ਪਾੜਾਂਗੇ ਆਪਾਂ, ਵੀਡੀਓ ਬਣਾ ਕੇ ਪਾਵਾਂਗੇ, ਜਿਹੜੇ ਸਰਟੀਫਿਕੇਟ ਉਹ ਸਾਡੇ ਕੋਈ ਕੰਮ ਨਹੀਂ ਆਣੇ, ਜਦ ਹੀ ਨਹੀਂ ਖਿਲਾਣੇ, ਸਾਰੇ ਬਾਹਰ ਦੇ ਪਲੇਅਰ ਹੈ। ਅਸੀਂ ਇਹੀ ਮੰਗ ਕਰਦੇ ਕਿ ਸਾਨੂੰ ਜਿਹੜੇ ਅਗਲੇ ਪਲੇਅਰਾਂ ਦਾ ਆਉਣ ਵਾਲੀ ਪੀੜ੍ਹੀ ਉਹਦਾ ਕੋਈ ਨਾਸ ਨਾ ਹੋਵੇ, ਉਹਦੇ ਨਾਲ ਧੱਕਾ ਨਾ ਹੋਵੇ ਕੋਈ ਵੀ। ਇਹ ਤੇ ਹਰਿਆਣੇ ਦੇ ਪਲੇਅਰ ਜਾਣੇ ਬੰਦ ਕੀਤੇ ਆ ਅਦਰ ਸਟੇਟ ਦੇ। ਹਰਿਆਣੇ ਦੇ ਪਲੇਅਰ ਪੰਜਾਬ ਦੇ ਪਲੇਅਰਾਂ ਨੂੰ ਖੜਨ ਵੀ ਨਹੀਂ ਦਿੰਦੇ ਉਹ, ਨਾ ਹਿਮਾਚਲ ਦੇ ਪਲੇਅਰ, ਹਿਮਾਚਲ 'ਚ ਸਾਨੂੰ ਐਂਟਰੀ ਆ, ਨਾ ਹਰਿਆਣੇ 'ਚ ਕਿਤੇ ਵੀ ਸਾਨੂੰ ਐਂਟਰੀ ਨਹੀਂ ਹੈ। ਇਹ ਪੰਜਾਬ ਵਿੱਚ ਕਿਉਂ ਵਾੜ ਰਹੇ ਨੇ ਇਹਨਾਂ ਨੂੰ ਪਲੇਅਰਾਂ ਨੂੰ?